ਸਰ, ਮੇਰੀ ਬਾ ਇੱਕ ਹੀ ਅਰਜ਼ ਹੈ। ਦੇਖੋ, ਮੈਂ ਆਪਣੀ ਬੇਟੀ ਦੇ ਪੱਖ 'ਚ ਇਸ ਵਾਸਤੇ ਨਹੀਂ ਆ ਕਿ ਉਹ ਜਮਾਈ ਮੇਰਾ ਬੜਾ ਪਿਆਰਾ ਜਮਾਈ ਥਾ। ਇੱਕ ਪਾਸੇ ਮੇਰਾ ਜਵਾਈ ਥਾ, ਇੱਕ ਪਾਸੇ ਮੇਰਾ ਦਿਮਾਗ ਥਾ। ਭਣੇਆ ਵੀ ਮੇਰਾ ਸੱਕਾ ਲੱਗਦਾ ਥਾ। ਸਰ, ਉਸਨੇ ਉਸਨੂੰ ਪੁੱਤਰ ਦਾ ਵੀ ਦਰਜਾ ਅਸਾਂ ਦਿੱਤਾ ਔਰ ਜਿੰਨਾ ਸਾਥ ਉਹ ਦਿੰਦਾ ਹਾ, ਉਨਾ ਮੇਰੇ ਪੁੱਤਰ ਨੇ ਵੀ ਨਹੀਂ ਸ਼ਾਇਦ ਦਿੱਤਾ ਹੋਣਾ।
ਸੋਚਿਆ ਨਾ ਇਹ ਦੋ ਕਮਰੇ ਨਾ ਭੱਜੇ ਟੁੱਟੇ ਤੇ ਇਹ ਜਵਾਈ ਨੂੰ ਅਹ, ਇਹਨਾਂ ਪੈਸੇ ਦੇ ਪ੍ਰੈਸ਼ਰ ਚ ਆ ਜਾਣਗੇ, ਲਾਲਚ ਆ ਜਾਣਗੇ ਤੇ ਪੈਸਾ। ਹੁਣ ਮੈਂ ਮੈਂ ਕਹਿ ਦਿੱਤਾ ਉੱਥੇ, ਮੈਂ ਕਿਹਾ ਜਨਾਬ, ਹੁਣ ਕਿ ਮੈਂ ਨਰੇਸ਼ ਦੀਆਂ ਹੱਡੀਆਂ ਦੇ ਪੈਸੇ ਲਿਆਂਗਾ, ਹਾਲੇ ਝਾਲੀ ਤੂੰ ਕਰਦੀ ਹੈ, ਮੈਂ ਦੂਏ ਪਾਸੇ ਨਰੇਸ਼ ਦੀਆਂ ਹੱਡੀਆਂ ਦੇ ਪੈਸੇ ਲੈਣੇ ਨੇ। ਮੈਂ ਕਿਹਾ ਮੈਨੂੰ ਨਹੀਂ ਚਾਹੀਦੇ। ਉਹਨੇ ਸਾਰੇ ਸਾਰੇ ਜਿੰਨੇ ਵੀ ਸਰਦਾਰ ਤੇ ਸਾਰੇ ਉੱਥੇ, ਉਹ ਸਾਰੇ ਉਹਨੇ ਉਹਲੇ ਮੀਡੀਆ ਬੁਲਾਈ। ਇਹ ਤਾਂ ਤਾਂ ਗਏ ਰਾਤੀ।
ਤਾਂ ਕਾਰਵਾਈ ਕੀਤੀ ਪੁਲਿਸ ਨੇ?
ਤਾਂ ਕਾਰਵਾਈ ਕੀਤੀ ਇਹਨੇ, ਤਾਂ ਇਹ ਠੰਡੇ ਪੈ ਗਏ ਸੀ।
ਪਹਿਲੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਸੀ।
ਕੋਈ ਕਾਰਵਾਈ ਨਹੀਂ ਕਰਦੀ।
ਕਿਹੜਾ ਤਿੰਨ ਸਟਾਰ ਵਾਲਾ ਕਿਹੜਾ ਆਇਆ ਸੀ?
ਇਹ
ਪਤਾ ਨਹੀਂ, ਬੜੇ ਜਣੇ ਆਏ ਹਨ ਦੋ।
ਇੱਕ ਤਿੰਨ ਸਟਾਰ ਵਾਲਾ ਹੈ, ਦੋ ਸਟਾਰ ਵਾਲਾ ਹੈ।
ਗੱਲ ਇਹ ਹੈ ਕਿ ਅਸਾਂ ਪੂਰੇ ਸੀਸੀ ਫੋਟੋ ਜਿਹੜੀ ਥੀ ਸਾਰੀ ਕਢਾਈ ਹੈ ਤੇ ਐਕਸੀਡੈਂਟ ਕੋਈ ਨਹੀਂ ਨਿਕਲਿਆ।
ਐਕਸੀਡੈਂਟ ਕਿਤੇ ਨਹੀਂ ਨਿਕਲਿਆ ਉਹ ਕਹਿੰਦੇ।
ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਇਸ ਵੇਲੇ ਗੋਲ ਗੁਜਰਾਲ ਕੈਂਪ ਤੇ ਅਜੀਤ ਨਗਰ ਕਲੋਨੀ ਦੇ ਵਿੱਚ, ਅਜੀਤ ਕਲੋਨੀ ਦੇ ਵਿੱਚ ਉਸ ਪਰਿਵਾਰ ਦੇ ਕੋਲ ਖੜੇ ਹਾਂ ਜਿੱਥੇ ਕਿ ਕੁਝ ਕੁ ਦਿਨ ਪਹਿਲਾਂ, ਤਿੰਨ ਤੋਂ ਚਾਰ ਦਿਨ ਪਹਿਲਾਂ ਇੱਕ ਬੜਾ ਵੱਡਾ ਹਾਦਸਾ ਵਾਪਰਿਆ। ਇਹ ਪਰਿਵਾਰ ਹੈ ਇਹ ਇੱਕ ਸਬਜ਼ੀ ਤੇ ਰੇਹੜੀ ਲਗਾਉਣ ਵਾਲੇ ਇੱਕ ਮਿਹਨਤਕਸ਼ ਇਨਸਾਨ ਦਾ, ਜਿਸ ਨੇ ਆਪਣੀ ਬੇਟੀ ਦਾ ਵਿਆਹ ਇੱਕ ਨਰੇਸ਼ ਨਾਮ ਦੇ ਮੁੰਡੇ ਦੇ ਨਾਲ ਕਰਵਾਇਆ ਔਰ ਉਸ ਨੂੰ ਆਪਣੇ ਘਰ ਦੇ ਵਿੱਚ ਘਰ ਜਮਾਈ ਰੱਖਿਆ। ਮਗਰ ਉਸ ਦੀ ਬੇਟੀ ਜਿਹੜੀ ਸ਼ਾਲੂ ਸੀ, ਉਹ ਅ, ਜਿਹੜਾ ਉਹਦਾ ਪਿਤਾ ਸੀ ਉਸ ਨੂੰ ਇਹ ਨਹੀਂ ਸੀ ਪਤਾ ਕਿ ਉਸ ਦੀ ਬੇਟੀ ਸ਼ਾਲੂ ਹੀ ਕਿਸੇ ਹੋਰ ਮੁੰਡੇ ਦੇ ਨਾਲ ਮਿਲ ਕੇ, ਜਿਸ ਦਾ ਨਾਮ ਭਾਨੂ ਪ੍ਰਤਾਪ ਦੱਸਿਆ ਜਾ ਰਿਹਾ ਹੈ, ਜੋ ਕਿ ਭਦਰਵਾਹ ਦਾ ਰਹਿਣ ਵਾਲਾ ਹੈ, ਉਹਦੇ ਨਾਲ ਹੀ ਮਿਲ ਕੇ ਉਹ ਆਪਣੇ ਹੀ ਪਤੀ ਦੇ ਨਾਲ ਕੁਝ ਇਸ ਤਰ੍ਹਾਂ ਦਾ ਹਾਦਸਾ ਜਿਹੜਾ ਹੈ ਉਹ ਕਰ ਬੈਠੇਗੀ। ਉਸ ਪਰਿਵਾਰ ਦੇ ਤੁਸੀਂ ਹਾਲਤ ਦੇਖ ਰਹੇ ਹੋ ਕਿ ਇਸ ਵੇਲੇ ਸਾਰਾ ਪਰਿਵਾਰ ਗਮ ਦੇ ਵਿੱਚ ਡੁੱਬਿਆ ਹੋਇਆ ਹੈ। ਔਰ ਉਹਨਾਂ ਦੇ ਪਿਤਾ ਜਿਹੜੇ ਸ਼ਾਲੂ ਦੇ ਜਿਹੜੇ ਉਹ ਇੱਥੇ ਸਾਹਮਣੇ ਬੈਠੇ ਨੇ। ਮੈਂ ਕਹਾਂਗਾ ਕਿ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਅ, ਇੱਕ ਮਿੰਟ ਤੁਸੀਂ ਆ ਸਕਦੇ ਹੋ? ਅ, ਕੀ ਨਾਮ ਹੈ ਤੁਹਾਡਾ?
ਪੂਰਨ ਚੰਦ।
ਅ, ਪੂਰਨ ਚੰਦ ਜੀ, ਅ, ਜੋ ਅਸੀਂ ਸੁਣਿਆ ਕਿ ਜਿਵੇਂ ਤੁਹਾਡੀ ਬੇਟੀ ਸੀ ਉਸਨੇ ਕਿਸੇ ਹੋਰ ਲੜਕੇ ਦੇ ਨਾਲ ਮਿਲ ਕੇ ਆਪਣੇ ਘਰ ਵਾਲੇ ਦਾ ਜਿਵੇਂ ਮਰਡਰ ਕਰਤਾ, ਕਿਆ ਇਹ ਸਹੀ ਹੈ?
ਦੇਖੋ ਜੀ, ਜੇ ਜੇ- ਜਿਹੜੇ ਫੋਟੋਜ਼ ਆਏ ਨਾ, ਜਿਹੜੇ ਫੋਟੋ ਫੋਟੋਜ਼ ਕੈਮਰੇ 'ਚ ਅਸੀਂ ਦੇਖਿਆ ਹੈ, ਸੀਸੀ ਸੀਸੀਟੀਵੀ ਕੈਮਰੇ 'ਚ ਉਹ ਸਾਨੂੰ ਉਹ ਮਿਲੇ ਨਾ, ਘਰ ਤੋਂ ਨਿਕਲਦੇ ਅੱਗੇ ਜਾਂਦੇ ਜਿੱਥੇ ਮਰਡਰ ਹੋਇਆ, ਫਿਰ ਉੱਥੋਂ ਉਹ ਮੁੰਡਾ ਵਾਪਸ ਆਇਆ, ਸਕੂਟੀ ਲੈ ਕੇ ਗਿਆ, ਫਿਰ ਉਸ ਮੁੰਡੇ ਨੂੰ ਅਮ, ਅਹ, ਮਾਰ ਕੇ ਸਕੂਟੀ ਦੇ ਉੱਪਰ ਚੜਾਇਆ।
ਹੂੰ ਜੋ ਸੀਸੀਟੀਵੀ ਫੁਟੇਜ ਜਿਹੜੀ ਆਈ ਹੈ। ਹੂੰ ਜੀ। ਸਕੂਟੀ ਫਿਰ ਲੈਣ ਵਾਸਤੇ ਆ ਰਿਹਾ।
ਸਕੂਟੀ ਤੇ ਚੜਾਇਆ, ਚਾੜ ਕੇ ਤੇ ਫਿਰ ਉਹਨੂੰ ਲੈ ਕੇ ਜਾ ਰਹੇ ਸੀ। ਹੁਣ ਇਹ ਪਤਾ ਨਹੀਂ ਕਿੱਥੇ ਲੈਣਾ ਥਾ, ਕਿੱਥੇ ਨਹੀਂ ਲੈਣਾ ਥਾ।
ਹੂੰ।
ਮਗਰ ਇਤਨੇ ਚ ਈ ਰਿਕਸ਼ੇ ਵਾਲਾ ਆ ਗਿਆ, ਉਸੇ ਪਾ ਕੇ ਗਾਂਧੀ ਨਗਰ ਲੈ ਗਏ। ਇੱਥੋਂ ਸਾਨੂੰ ਪੂਰਾ ਯਕੀਨ ਹੋ ਗਿਆ ਕਿ ਮੇਰੀ ਬੇਟੀ ਨੇ ਔਰ ਭਾਨੂ ਪ੍ਰਤਾਪ ਨੇ ਇਹ ਕੰਮ ਸਾਰਾ ਕਰ
ਭਾਨੂ ਪ੍ਰਤਾਪ ਨੇ ਮਿਲ ਕੇ ਕੰਮ ਕਰ ਦਿੱਤਾ, ਕਿਉਂਕਿ ਉਹ ਤੁਸੀਂ ਉੱਥੇ ਪੁਲਿਸ ਨੇ ਤੁਸੀਂ ਕਿਹਾ ਕਿ ਉਹ ਪੱਥਰ ਵੀ ਬਰਾਮਦ ਕਰ ਲਿਆ ਹੈ ਜਿਹਦੇ।
ਫਿਰ ਅਸੀਂ ਜਦੋਂ ਕਿ ਉਹ ਪੱਥਰ ਦਿਖਿਆ ਹੈ, ਸਾਰੇ ਅਸੀਂ ਪਲਾਟ ਢੂੰਡਦੇ ਪਏ, ਤੋ ਲਾਸਟ ਇਹ ਬੱਚੇ ਸਾਰੇ ਮੇਰੇ ਆਏ, ਪੰਦਰਾਂ ਸੋਲਾਂ ਬੰਦੇ ਸੀ।
ਜੀ ਜੀ
ਜਦੋਂ ਉਹ ਪੱਥਰ ਉਹਦੇ ਕੋਲ ਮੈਂ ਪਹੁੰਚਿਆ, ਮੈਂ ਪੈਰ ਨਾਲ ਉਹ ਪਲਟਾ ਮਾਰਿਆ ਪੱਥਰ ਕੀ, ਮੈਂ ਦੇਖਿਆ ਤਾਂ ਉਸੇ ਖੂਨ ਲੱਗਿਆ ਦਾ, ਬਾਹਰ ਵੀ ਕੁਝ ਖੂਨ ਦੇ ਧੱਬੇ ਥੇ।
ਜੀ।
ਉਹ ਉੱਥੋਂ ਨਿਕਲ ਕੇ ਚੱਲੇ, ਅਸੀਂ ਬਾਹਰ ਆਏ, ਫਿਰ ਅਸੀਂ ਆਪਣੀ ਬੇਟੀ।
ਉਹ ਪੱਥਰ ਸੜਕ ਤੇ ਪਿਆ ਸੀ?
ਨਹੀਂ, ਪਲਾਟ ਦੇ ਵਿੱਚ ਪਿਆ ਸੀ।
ਕਿਉਂਕਿ ਅ, ਤੁਹਾਡੀ ਬੇਟੀ ਦਾ ਤੇ ਕਹਿਣਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਉਹ ਕਹਿ ਰਹੇ ਸੀ ਕਿ ਐਕਸੀਡੈਂਟ ਹੋਇਆ।
ਸਰ, ਐਕਸੀਡੈਂਟ ਅਗਰ ਰੋਡ 'ਤੇ ਹੋਇਆ ਤਾਂ ਉਹਦਾ ਖੂਨ ਪੈਣਾ ਰੋਡ 'ਤੇ ਪੈਣਾ ਹੈ ਜਾਂ ਪਲਾਟ ਦੇ ਵਿੱਚ ਪੈਣਾ ਹੈ?
ਜੀ ਜੀ। ਹੂੰ
ਉਹ ਖੂਨ ਜਿਹੜਾ ਥਾ ਪਲਾਟ ਦੇ ਵਿੱਚ ਥਾ ਅਤੇ ਪੱਥਰ ਵੀ ਪਲਾਟ ਦੇ ਵਿੱਚ ਹੀ ਥਾ।
ਹੂੰ ਹੂੰ
ਅਤੇ ਉਹਦੇ ਬਾਅਦ ਇਹਨਾਂ ਨੇ ਇਹ ਕੰਮ ਕਰਕੇ ਫਿਰ ਅਸੀਂ ਫਿਰ ਅਸੀਂ ਕੁੜੀ ਨੂੰ ਫੋਨ ਕੀਤਾ। ਮੈਂ ਕਿਹਾ, ਬੇਟੇ ਦੇਖ, ਅਸੀਂ ਪੂਰੇ ਜਿਤਨੇ ਵੀ ਸਬੂਤ ਨੇ ਸਾਡੇ ਕੋਲ ਪੂਰੇ ਹੋ ਗਏ ਦੇ ਨੇ, ਅਤੇ ਤੂੰ ਦੱਸ ਇਹ ਕੀ ਚੀਜ਼ ਹੈ, ਅਗਰ ਹੈ ਤੇਰੇ ਤੂੰ ਕੀਤਾ, ਕਿਸੇ ਨੇ ਹੋਰ ਨੇ ਕੀਤਾ ਜਾਂ ਕਿਸੇ ਕੋਲੋਂ ਕਰਾਇਆ, ਤੂੰ ਸਾਨੂੰ ਸਾਫ਼ ਸੁਣਾ ਦੇ।
ਹੂੰ
ਕੁੜੀ ਨੇ ਫਿਰ ਵੀ ਨਹੀਂ ਮੰਨਿਆ। ਜਿਹੜੇ ਕੁੜੀ ਨੇ ਨਹੀਂ ਮੰਨਿਆ, ਅਸੀਂ ਫਿਰ ਚੌਕੀ ਸਾਹਿਬ ਚੌਕੀ ਫੋਨ ਕੀਤਾ ਪੌਣੀ ਚੱਕ, ਉੱਥੋਂ ਸਾਹਿਬ ਆਏ, ਚੌਕੀ ਅਫਸਰ ਆਇਆ, ਉਹਨੇ ਆ ਕੇ ਉਹ ਸਾਰੇ ਜਿਤਨੇ ਵੀ ਉਹ ਪੱਥਰ ਵਗੈਰਾ ਸਾਰੇ ਨੇ ਬਿਆਨ ਲਿੱਤੇ, ਫਿਰ ਅੱਗੇ ਦੇ ਫੋਟੋਜ਼ ਲਿੱਤੇ, ਪਿੱਛੇ ਦੇ ਵੀ ਲਿੱਤੇ, ਸਾਰੇ ਲੈ ਕੇ ਉਹ ਚਲੇ ਗਏ।
ਜੀ।
ਉਹਦੇ ਬਾਅਦ ਫਿਰ ਚੌਕੀ ਅਫਸਰ ਆਇਆ, ਇਹਨੇ ਦਵਾਨੇ ਵਾਲਾ, ਤਿੰਨ ਸਟਾਰ ਵਾਲਾ, ਉਹ ਵੀ ਆਇਆ।
ਹੂੰ ਹੂੰ ਜੀ।
ਫਿਰ ਉਹਨੇ ਵੀ ਕਿਹਾ ਕਿ ਉਹਨੇ ਵੀ ਆ ਕੇ ਦੇਖਿਆ, ਰਾਤੀ ਪੂਰੇ ਘੁੰਮੇ ਉਧਰੇ, ਫਿਰ ਲੈ ਕੇ ਗਏ ਸਾਨੂੰ ਵੀ, ਖੁਦ ਵੀ ਗਏ ਉਹ।
ਜੀ ਜੀ।
ਅਸ ਨਹੀਂ ਕਹਿੰਦੇ ਕਿ ਚੌਕੀ ਨੇ ਇਤਨਾ ਉਹ ਨਹੀਂ ਕੀਤਾ, ਚੌਕੀ ਵਾਲੇ ਕਰ ਰਹੇ ਥੇ, ਕੀਤਾ।
ਪੁਲਿਸ ਨੇ ਕੰਮ ਕੀਤਾ ਹੈ ਨਾਲ।
ਫਿਰ ਜਿਹੜੇ ਇੱਧਰੋਂ ਘੁੰਮ ਕੇ ਆਏ, ਫਿਰ ਜੇ ਕੇ ਮੀਡੀਆ ਵਾਲਾ ਸਾਡੇ ਇੱਥੋਂ ਆਪਣੇ ਜੰਮੂ ਦੇ ਜਿਹੜੇ ਥੇ, ਉਹ ਰਾਤੀ ਆਏ, ਫਿਰ ਉਹ ਜੇ ਕੇ ਮੀਡੀਆ ਵਿੱਚ ਵੀ ਅਸਾਂ ਦੇ ਦਿੱਤਾ।
ਠੀਕ।
ਫਿਰ ਜਦੋਂ ਮੀਡੀਆ 'ਚ ਦਿੱਤਾ, ਫਿਰ ਅਸੀਂ ਸਵੇਰੇ ਸਾਢੇ ਛੇ ਵਜੇ ਸੁਣਿਆ ਕਿ ਉਹ ਅਰੈਸਟ ਹੋ ਗਏ ਨੇ। ਅੱਜ ਸਾਡੇ ਦਿਲ ਨੂੰ ਵੀ ਸ਼ਾਂਤੀ ਹੈ।
ਅੱਜ ਸਵੇਰੇ ਸਾਢੇ ਛੇ ਵਜੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ।
ਅਰੈਸਟ ਕਰ ਲਿਆ ਭਦਰਵਾਹ, ਇਹ ਭਦਰਵਾਹ ਤੋਂ ਅਰੈਸਟ।
ਉਹ ਕਿੱਥੋਂ ਅਰੈਸਟ ਹੋਏ ਨੇ? ਭਦਰਵਾਹ ਤੋਂ ਅਰੈਸਟ ਹੋਏ ਨੇ ਤੇ ਜੰਮੂ ਦੀ ਪੁਲਿਸ ਨੇ ਜਾ ਕੇ ਭਦਰਵਾਹ ਤੋਂ ਅਰੈਸਟ ਕੀਤਾ।
ਹਾਂਜੀ ਹਾਂਜੀ ਹਾਂ, ਅਰੈਸਟ ਕੀਤਾ।
ਹੁਣ ਇਸ ਵੇਲੇ ਤੱਕ ਜੋ ਤੁਸੀਂ ਕਹਿ ਰਹੇ ਹੋ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸੀਸੀਟੀਵੀ ਫੁਟੇਜ ਦੇ ਵਿੱਚ, ਅ, ਮੈਂ ਦਰਸ਼ਕਾਂ ਨੂੰ ਵੀ ਦੱਸ ਦਿਆਂ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਪਹਿਲਾਂ ਅ, ਭਾਨੂ ਪ੍ਰਤਾਪ ਜਿਹੜਾ ਹੈ ਉਹ ਕੁਝ ਥੈਲੇ ਦੇ ਵਿੱਚ ਪਾ ਕੇ ਅ, ਉਸ ਗਲੀ ਚੋਂ ਨਿਕਲ ਰਿਹਾ ਹੈ ਔਰ ਉਸ ਦੇ ਨਾਲ ਦੇ ਨਾਲ ਹੀ ਥੋੜੀ ਹੀ ਦੇਰ ਦੇ ਬਾਅਦ ਇਹ ਦੋਨੋਂ ਪਤੀ ਪਤਨੀ, ਨਰੇਸ਼ ਔਰ ਉਸ ਦੀ ਜਿਹੜੀ ਪਤਨੀ ਹੈ, ਉਹ ਵੀ ਦੋਨੋਂ ਇੱਥੋਂ ਨਿਕਲ ਰਹੇ ਸੀ ਤੇ ਮੁੜ ਕੇ ਥੋੜੀ ਦੇਰ ਬਾਅਦ ਭਾਨੂ ਪ੍ਰਤਾਪ ਜਿਹੜਾ ਹੈ ਉਹ ਦੌੜਦਾ ਹੋਇਆ ਵਾਪਸ ਆਉਂਦਾ ਹੈ ਔਰ ਸਕੂਟੀ ਲੈ ਕੇ ਜਾਂਦਾ ਹੈ।
ਹੂੰ
ਯਾਨੀ ਕਿ ਉਸੇ ਸਕੂਟੀ ਦੇ ਉੱਪਰ ਫਿਰ ਸ਼ਾਇਦ ਅ, ਜਿਸ ਤਰ੍ਹਾਂ ਕਿ ਇਹਨਾਂ ਦੇ ਅ, ਅਸਾਰ ਲੱਗ ਰਹੇ ਨੇ ਕਿ ਉਸੇ ਸਕੂਟੀ ਦੇ ਉੱਪਰ ਉਸ ਦੀ ਡੈੱਡ ਬਾਡੀ ਨੂੰ ਜਾਂ ਉਸ ਦੇ ਸਰੀਰ ਨੂੰ ਲੋਡ ਕਰਕੇ ਫਿਰ ਉੱਥੋਂ ਅੱਗੇ ਤੁਰਿਆ ਜਾਂਦਾ ਹੈ। ਉਹ ਵੈਸੇ ਤੁਹਾਡੇ ਕੋਲ ਹੀ ਰਹਿੰਦਾ ਸੀ ਨਰੇਸ਼?
ਨਰੇਸ਼ ਤਾਂ ਮੇਰੇ ਕੋਲ ਹੀ ਰਹਿੰਦਾ ਹੈ ਚੌਦਾਂ ਸਾਲ ਦਾ।
ਅ, ਕਿਹੜੇ ਕਮਰੇ 'ਚ ਰਹਿੰਦੇ ਸੀ ਇੱਥੇ?
ਇਹ ਸਾ- ਸਾਹਮਣੇ ਵਾਲੇ।
ਅ, ਤੁਹਾਨੂੰ ਅਸੀਂ ਉਹ ਕਮਰਾ ਵੀ ਦਿਖਾ ਦਿੰਦੇ ਹਾਂ ਕਿ ਜਿੱਥੇ ਨਰੇਸ਼, ਜਿਸ ਨੂੰ ਇਹ ਆਪਣਾ ਬੇਟਾ ਤੱਕ ਬੇਟੇ ਦੀ ਤਰ੍ਹਾਂ ਮੰਨਦੇ ਸੀ, ਇਸ ਕਮਰੇ ਦੇ ਵਿੱਚ ਉਹ ਨਰੇਸ਼ ਆਪਣੀ ਬੇਟੀ ਔਰ ਪਤਨੀ ਦੇ ਨਾਲ ਇੱਥੇ ਹੀ ਰਹਿੰਦਾ ਸੀ। ਪਰ ਹੈਰਾਨੀਜਨਕ ਗੱਲ ਇਹ ਹੈ ਕਿ ਬੇਟੇ ਦੀ ਤਰ੍ਹਾਂ ਆਪਣੇ ਕੋਲ ਰੱਖਣ ਵਾਲਾ, ਇਹ ਸਾਹਮਣੇ ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਤਸਵੀਰ ਅ, ਨਰੇਸ਼ ਕੁਮਾਰ ਦੀ ਅਤੇ ਸ਼ਾਲੂ ਦੀ ਹੈ। ਔਰ ਇਹ ਅ, ਇਹਨਾਂ ਦੇ ਪਿਤਾ ਜੀ ਦੀ ਬੜੀ ਬੜਕਪਣ ਦੇਖਣ ਨੂੰ ਮਿਲ ਰਿਹਾ ਹੈ ਕਿ ਆਪਣੀ ਹੀ ਬੇਟੀ ਦੇ ਉੱਪਰ ਇਹ ਉਸ ਦਾ ਇਲਜ਼ਾਮ ਜਿਹੜਾ ਹੈ ਉਹ ਲਗਾ ਰਹੇ ਨੇ।
ਸਾਹਿਬ ਆ ਗਏ।
ਅ, ਤੁਸੀਂ ਅ, ਕਿਸ ਤਰੀਕੇ ਦੇ ਨਾਲ ਤੁਹਾਡੇ ਤੁਹਾਡੇ ਨਾਲ ਕੋਈ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦੀ ਕੋਈ ਅਣਬਣ ਸੀਗੀ ਪਹਿਲਾਂ?
ਨਹੀਂ, ਕੋਈ ਅਣਬਣ ਨਹੀਂ।
ਕੋਈ ਅਣਬਣ ਨਹੀਂ ਸੀ?
ਕੋਈ ਬਣ ਨਹੀਂ।
ਫਿਰ ਇੱਕਦਮ ਕਿਸ ਤਰ੍ਹਾਂ ਇਹ ਹੋ ਗਿਆ?
ਇਹ ਸਾਨੂੰ ਪਤਾ ਹੀ ਨਹੀਂ ਚੱਲਿਆ, ਸਾਨੂੰ ਕੋਈ ਪਤਾ ਨਹੀਂ ਚੱਲਿਆ ਇਸ ਚੀਜ਼ ਦਾ। ਪਤਾ ਉਸ ਤੇ ਨਹੀਂ ਚੱਲਿਆ, ਸਾਨੂੰ ਸ਼ੱਕ ਹੋਇਆ ਜਿਸ ਦਿਨ ਉਸਦੀ ਡੈਥ ਹੋ ਗਈ, ਉਸ ਦੇ ਪਹਿਲੇ ਕੋਈ ਪਤਾ ਨਹੀਂ ਚੱਲਿਆ।
ਤਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਅ, ਇਸ ਵੇਲੇ ਅ, ਦੇਖਣ ਵਿੱਚ ਆਇਆ ਹੈ ਕਿ ਅ, ਜੋ ਪੁਲਿਸ ਡਿਪਾਰਟਮੈਂਟ ਹੈ ਉਹ ਉਹ ਵੀ ਇੱਥੇ ਪਹੁੰਚ ਚੁੱਕੇ ਨੇ ਔਰ ਅਸੀਂ ਵੀ ਅ, ਇੱਥੇ ਪੂਰੀ ਆਪਣੀ ਤਰਫੋਂ ਪੂਰਾ ਕਰ ਰਹੇ ਹਾਂ। ਅ, ਮੁਦੱਸਰ ਜੀ ਸਾਡੇ ਕੋਲ ਪਹੁੰਚੇ ਹੋਏ ਨੇ। ਮਤਲਬ
अभी इन्वेस्टिगेशन चल रही है, हम देखते हैं क्या है।
तो जो शालू और वो जो दोनों अरेस्ट हो चुके हैं भानु प्रताप,
उनको लाया, हम इन्वेस्टिगेशन कर रहे हैं, उसी सिलसिले में हम यहाँ आए हैं। अभी कुछ भी कहना जो है वो तो जब इन्वेस्टिगेशन कंप्लीट होगी तो आपके साथ शेयर करेंगे।
कुछ बताया सर, बोल रहे हैं कुछ?
जब अभी मैटर ऑफ इन्वेस्टिगेशन है, जब अ, पूरी डिटेल कंप्लीट हो जाएगी तो हम आपके साथ शेयर करेंगे।
ठीक है।
Thank you.
Sir, मौके वारदात से जो सबूत इकट्ठे किए गए थे, वहाँ से क्या दिखाई गया?
मैटर ऑफ इन्वेस्टिगेशन है, वही मैंने कहा, जब पूरी हो जाएगी हमारी कंप्लीट तो उसके बाद हम आपके साथ शेयर करेंगे पूरी इन्फॉर्मेशन। ठीक है, thank you.
ਤਾਂ ਪੁਲਿਸ ਡਿਪਾਰਟਮੈਂਟ ਦਾ ਕਹਿਣਾ ਹੈ ਕਿ ਜਦੋਂ ਤੱਕ ਅਸੀਂ ਅ, ਸਬੂਤਾਂ ਦੀ ਜਿਹੜੀ ਹੈ ਪੂਰੀ ਜਾਣਕਾਰੀ ਜਿਹੜੀ ਲੈ ਰਹੇ ਹਾਂ ਔਰ ਉਸ ਦੇ ਉੱਤੇ ਪੂਰਾ ਇਨਵੈਸਟੀਗੇਸ਼ਨ ਕਰ ਰਹੇ ਹਾਂ, ਮੈਟਰ ਆਫ ਇਨਵੈਸਟੀਗੇਸ਼ਨ ਹੈ ਔਰ ਦੇਖਦੇ ਹਾਂ ਕਿ ਪੁਲਿਸ ਡਿਪਾਰਟਮੈਂਟ ਜਿਹੜਾ ਹੈ ਇਸ ਦੀ ਕੇਸ ਦੀ ਕਿਹੜੀ ਤਹਿ ਤੱਕ ਜਾਂਦਾ ਹੈ ਔਰ ਕਿਸ ਤਰੀਕੇ ਦੇ ਨਾਲ ਜੋ ਦੋ ਬੰਦੇ ਅਰੈਸਟ ਕੀਤੇ ਗਏ ਹਨ, ਸ਼ਾਲੂ ਔਰ ਭਾਨੂ ਪ੍ਰਤਾਪ, ਉਹਨਾਂ ਦਾ ਕਿੱਥੇ ਤੱਕ ਜਾ ਕੇ ਇਹ ਫੈਸਲਾ ਪਹੁੰਚਦਾ ਹੈ ਔਰ ਇਸ ਕੇਸ ਦੀ ਇਨਵੈਸਟੀਗੇਸ਼ਨ ਕਿੱਥੇ ਤੱਕ ਜਾਂਦੀ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਇਸ ਵੇਲੇ ਅ, ਪੂਰਨ ਚੰਦ ਦੇ ਘਰ ਪਹੁੰਚ ਚੁੱਕੇ ਨੇ ਔਰ ਪੂਰਾ ਜਿਹੜਾ ਹੈ ਜਾਇਜ਼ਾ ਲੈ ਰਹੇ ਨੇ ਉਹਨਾਂ ਦੇ ਘਰ ਦਾ। ਔਰ ਪੁੱਛਗਿੱਛ ਤੋਂ ਬਾਅਦ ਜੋ ਪੁਲਿਸ ਅਧਿਕਾਰੀਆਂ ਨੇ ਵੀ ਇਹੀ ਕਿਹਾ ਹੈ ਕਿ ਅਸੀਂ ਜਾਂਚ ਕਰ ਰਹੇ ਹਾਂ, ਵਿਸ਼ਾ ਜਾਂਚ ਦੇ ਅਧੀਨ ਹੈ, ਦੇਖਦੇ ਹਾਂ ਕਿ ਕੀ ਸਿੱਟਾ ਨਿਕਲ ਕੇ ਆਉਂਦਾ ਹੈ। ਕਾਫੀ ਚੀਜ਼ਾਂ ਸਾਡੇ ਕੋਲ ਪਹੁੰਚ ਚੁੱਕੀਆਂ ਨੇ, ਪਰ ਪੁਲਿਸ ਅਧਿਕਾਰੀਆਂ ਨੇ ਸਿਰਫ ਇਹੀ ਕਿਹਾ ਕਿ ਫਿਲਹਾਲ ਅਸੀਂ ਉਸ ਚੀਜ਼ਾਂ ਤੁਹਾਨੂੰ ਨਹੀਂ ਦਿਖਾ ਸਕਦੇ, ਪਰ ਕੁਝ ਹੀ ਦਿਨਾਂ ਦੇ ਅੰਦਰ ਤੁਹਾਡੇ ਰੂਬਰੂ ਹੋਵਾਂਗੇ ਅਤੇ ਸਾਰਾ ਕੇਸ ਜਿਹੜਾ ਹੈ ਉਹ ਖੋਲ੍ਹ ਕੇ ਤੁਹਾਡੇ ਸਾਹਮਣੇ ਰੱਖਾਂਗੇ।
ਤੇ ਉਧਰ ਪੂਰਨ ਚੰਦ ਦਾ ਕਹਿਣਾ ਹੈ ਕਿ ਮੇਰੀ ਬੇਟੀ ਸ਼ਾਲੂ ਅਤੇ ਭਾਨੂ ਪ੍ਰਤਾਪ ਨੇ ਮਿਲ ਕੇ ਮੇਰੇ ਜਵਾਈ ਰਕੇਸ਼ ਦਾ ਜਿਹੜਾ ਹੈ ਉਹ ਕਤਲ ਕੀਤਾ ਹੈ, ਜਿਸ ਦਾ ਸਾਰੇ ਸਬੂਤ ਉਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਦੇ ਕੋਲ ਹਨ ਅਤੇ ਉਹ ਸਾਰੇ ਇੱਕ ਪੈਨ ਡਰਾਈਵ ਬਣਾ ਕੇ ਤੇ ਜਦੋਂ ਵੀ ਕਿਤੇ ਕੇਸ ਕੋਰਟ ਦੇ ਵਿੱਚ ਪਹੁੰਚੇਗਾ ਤਾਂ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕੀਤੇ ਜਾਣਗੇ। ਫਿਲਹਾਲ ਉਹ ਉਹਨਾਂ ਨੇ ਸਿਰਫ ਤੇ ਸਿਰਫ ਇਸ ਕੇਸ ਦੇ ਵਿੱਚ ਜਿਹੜੀ ਹੈ ਉਹ ਮੰਗ ਕੀਤੀ ਹੈ ਕਿ ਇਨਸਾਫ ਜਿਹੜਾ ਹੈ ਉਹ ਮਿਲਣਾ ਚਾਹੀਦਾ ਹੈ। ਦਾਤ ਦੇਣੀ ਪਏਗੀ ਇੱਥੇ ਪੂਰਨ ਚੰਦ ਦੀ ਕਿ ਜਿਸ ਨੇ ਖੁੱਲ੍ਹ ਕੇ ਸਾਹਮਣੇ ਆ ਕੇ ਸੱਚ ਜਿਹੜਾ ਹੈ ਉਹ ਦੁਨੀਆ ਨੂੰ ਦੱਸਿਆ ਅਤੇ ਇਹ ਮੰਗ ਕੀਤੀ ਹੈ ਪੁਲਿਸ ਅਧਿਕਾਰੀਆਂ ਤੋਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਰਾਕੇਸ਼ ਕੁਮਾਰ ਨੂੰ ਜਿਹੜਾ ਹੈ ਉਹ ਇਨਸਾਫ ਮਿਲਣਾ ਚਾਹੀਦਾ ਹੈ, ਕਿਉਂਕਿ ਉਸ ਦੀ ਮੌਤ ਦੇ ਜਿਹੜੇ ਕਾਤਲ ਹਨ ਉਹ ਹੁਣ ਸਲਾਖਾਂ ਦੇ ਪਿੱਛੇ ਹਨ ਅਤੇ ਪੁਲਿਸ ਅਧਿਕਾਰੀ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਨ। ਆਓ ਸੁਣਦੇ ਹਾਂ ਇਸ ਮਾਮਲੇ ਵਿੱਚ ਪੂਰਨ ਚੰਦ ਨੇ ਕੀ ਕਿਹਾ।
ਹੋਏਗਾ, ਉਹ ਇਨਸਾਫ ਚਾਹੀਦਾ ਹੈ। ਬਾਕੀ ਘਟਨਾ ਇਸ ਤਰ੍ਹਾਂ ਦੀ ਹੈ ਕਿ ਮੈਂ ਵਿਆਹ- ਠੰਡੀ ਖੂਹੀ ਬਾਬਾ ਜੀ ਆਏ ਥੇ, ਮੈਂ ਉੱਥੇ ਚੱਲੀ ਜਾਂਦਾ ਹਾਂ। ਸਾਨੂੰ ਸਵੇਰੇ ਸਾਢੇ ਛੇ ਵਜੇ ਪਤਾ ਲੱਗਿਆ। ਸਾਡੇ ਆਣੇ ਤੱਕ ਇਹਨਾਂ ਨੇ ਸ- ਉਹ ਸਾਰਾ ਕੁਝ ਉੱਥੇ, ਮਤਲਬ ਮੁੰਡਾ ਵੀ ਤੇ ਕੁੜੀ ਵੀ ਹਸਪੀਟਲ ਪਹੁੰਚਾ ਦਿੱਤੇ ਨੇ। ਅਸੀਂ ਬਾਰ-ਬਾਰ ਕੁੜੀ ਨੂੰ ਪੁੱਛਦੇ ਹਾਂ ਕਿ ਬੇਟੇ ਸੁਣਾ, ਕੀ ਗੱਲ ਹੈ, ਕੀ ਗੱਲ ਹੈ? ਹਰ ਵਾਰ ਉਹ ਬਿਆਨ ਬਦਲਦੀ ਹੈ। ਕਦੀ ਮੇਰੀ ਬੇਟੀ ਕਦੀ ਇੱਧਰ ਦੇ ਉੱਧਰ ਬਦਲੇਗੀ, ਕਦੀ ਇੱਧਰ ਦੇ ਉੱਧਰ ਬਦਲੇਗੀ।
ਕੀ ਨਾਂ ਤੁਹਾਡੀ ਬੇਟੀ ਦਾ?
ਸ਼ਾਲੂ ਦੇਵੀ।
ਸ਼ਾਲੂ ਦੇਵੀ।
ਆਇਆ ਆਖਰ ਲਾਸਟ ਉੱਪਰ ਉਹਨੇ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜਿੱਲੇ ਸਾਨੂੰ ਪੂਰੇ ਸਬੂਤ ਮਿਲ ਗਏ ਨਾ, ਲਾਸਟ ਉੱਪਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬੇਟੇ, ਐਂਡ ਟਾਈਮ ਤੇ ਮੈਂ ਤੈਨੂੰ ਪੁੱਛ ਰਿਹਾ। ਮੈਂ ਨਹੀਂ ਬ- ਗੱਲ ਕੀਤੀ ਕੀਤੀ ਉਹਦੇ ਭਰਾ ਨੇ। ਮੈਂ ਉਹਨੇ ਕਿਹਾ, ਦੀਦੀ, ਮੈਂ ਲਾਸਟ ਤੁਹਾਨੂੰ ਇੱਕ ਵਾਰ ਪੁੱਛ ਰਿਹਾ ਕਿ ਇੱਲੇ ਐਂਡ ਟਾਈਮ ਆ ਗਿਆ ਦਾ, ਤੁਸੀਂ ਦੱਸੋ ਕੀ ਕਰਨਾ ਹੈ। ਅਗਰ ਉਹਨੇ ਕਿ- ਜਿਹੜਾ ਤੁਹਾਡੇ ਨਾਲ ਬੰਦਾ ਹਾ ਭਾਨੂ ਪ੍ਰਤਾਪ, ਅਗਰ ਉਹਨੇ ਕੀਤਾ ਦਾ, ਤੁਸੀਂ ਉਹਦਾ ਨਾਂ ਦੇ ਦਿਓ ਤੇ ਤੁਸੀਂ ਸੁਲਤਾਨੀ ਗਵਾਹ ਬਣ ਜਾਓਗੇ ਤੇ ਤੁਸੀਂ ਬਚ ਜਾਓਗੇ ਤੇ ਉਹ ਫਸ ਜਾਏਗਾ। ਉਹ ਕਹਿੰਦੀ ਭਾਨੂ ਪ੍ਰਤਾਪ ਨੇ ਕਤਲ ਨਹੀਂ ਕੀਤਾ ਦਾ। ਉਹਨੇ ਫਿਰ ਨਾ ਕੀਤੀ। ਫਿਰ ਫਿਰ ਮੈਂ ਪੁਲਿਸ ਚੌਕੀ ਫੋਨ ਕੀਤਾ ਤੇ ਸਾਹਿਬ ਨੂੰ ਬੁਲਾਇਆ। ਸਾਹਿਬ ਆਏ, ਉਹਨੇ ਆਪਣੇ ਆਪੇ ਉਹ ਜੋ ਵੀ ਉੱਥੋਂ ਕਾਰਵਾਈ ਕੇ ਕਰਨੀ ਥੀ, ਉਹ ਕਾਰਵਾਈ ਕਰਕੇ ਜਿਹੜਾ ਪੱਥਰ ਥਾ ਉਹ ਵੀ ਚੁੱਕਿਆ ਹੈ। ਮਤਲਬ ਹਰ ਚੀਜ਼ ਜਿਹੜੀ ਫੋਟੋ ਜੋ ਉਹਨਾਂ ਦੁਬਾਰਾ ਲਿੱਤੀ ਹੈ ਉੱਥੋਂ ਕੈਮਰੇ ਦੇ ਲੈ ਕੇ ਉਹ ਚਲੇ ਗਏ ਨੇ। ਸਰ, ਮੇਰੀ ਬਾਤ ਇੱਕ ਹੀ ਅਰਜ਼ ਹੈ। ਦੇਖੋ, ਮੈਂ ਆਪਣੀ ਬੇਟੀ ਦੇ ਪੱਖ 'ਚ ਇਸ ਵਾਸਤੇ ਨਹੀਂ ਆ ਕਿ ਉਹ ਜਮਾਈ ਮੇਰਾ ਬੜਾ ਪਿਆਰਾ ਜਮਾਈ ਥਾ। ਇੱਕ ਪਾਸੇ ਮੇਰਾ ਜਵਾਈ ਥਾ, ਇੱਕ ਪਾਸੇ ਮੇਰਾ ਦਿਮਾਗ ਥਾ, ਭਣੇਆ ਵੀ ਮੇਰਾ ਸੱਕਾ ਲੱਗਦਾ ਥਾ। ਸਰ, ਉਸਨੇ ਉਸਨੂੰ ਪੁੱਤਰ ਦਾ ਵੀ ਦਰਜਾ ਅਸਾਂ ਦਿੱਤਾ ਔਰ ਜਿੰਨਾ ਸਾਥ ਉਹ ਦਿੰਦਾ ਹਾ, ਉਨਾ ਮੇਰੇ ਪੁੱਤਰ ਨੇ ਵੀ ਨਹੀਂ ਸ਼ਾਇਦ ਦਿੱਤਾ ਹੋਣਾ ਹੈ। ਮੇਰਾ ਪੁੱਤਰ ਵੀ ਉਸੇ ਥੋੜੀ ਦੋ ਚਾਰ ਸਾਲ ਦਾ ਫਰਕ, ਪੰਜ ਸਾਲ ਦਾ ਫਰਕ ਹੈ।
ਸਰ, ਗੱਲ ਇਹ ਹੈ ਕਿ ਅਸਾਂ ਪੂਰੇ ਸੀਸੀ ਫੋਟੋ ਜਿਹੜੀ ਥੀ ਸਾਰੀ ਕਢਾਈ ਹੈ।
ਐਕਸੀਡੈਂਟ ਕਿਤੇ ਨਹੀਂ ਨਿਕਲਿਆ ਉਹ ਕਹਿੰਦੇ।
ਐਕਸੀਡੈਂਟ ਕੋਈ ਨਹੀਂ ਨਿਕਲਿਆ। ਜਿੱਲੇ ਲਾਸਟ ਫੋਟੋ ਨਿਕਾਈ ਹੈ, ਉਹਨੇ ਕੁੜੀ ਦੀ ਬਾਂਹ ਵਿੱਚ ਬਾਂਹ ਪਾ ਕੇ ਕੁੜੀ ਨੇ ਅੱਗੇ ਭਾਨੂ ਪ੍ਰਤਾਪ ਗਿਆ, ਪਿੱਛੇ ਕੁੜੀ ਗਈ ਹੈ।
ਦੋਨੋਂ ਜੀ।
ਦੋਨੋਂ ਜੀ ਗਏ ਨੇ।
ਬਾਹਾਂ ਵਿੱਚ ਬਾਹਾਂ ਪਾ।
ਬਾਹਾਂ 'ਚ ਬਾਂਹ ਪਾ ਕੇ ਦਸ ਬਾਰਾਂ ਮਿੰਟ ਦੇ ਬਾਅਦ ਉਹ ਜਿਹੜਾ ਭਾਨੂ ਪ੍ਰਤਾਪ ਹੈ, ਉਹ ਵਾਪਸ ਆਂਦਾ ਹੈ ਫੋਟੋ ਦੇ ਵਿੱਚ। ਜਿੱਲੇ ਵਾਪਸ ਆਂਦਾ ਹੈ ਉੱਥੋਂ, ਜਿੱਲੇ ਵਾਪਸ ਆਂਦਾ ਹੈ, ਆ ਕੇ ਉਹਨੇ ਸਕੂਟੀ ਅਹ, ਕਿਤੇ ਸਾਈਡ ਤੇ ਲਾਈ ਦੀ ਸੀ, ਉਹ ਸਕੂਟੀ ਲਿੱਤੀ ਹੈ ਤੇ ਚਲਾ ਗਏ ਨਾ ਅੱਗੇ। ਉਹਦੇ ਬਾਅਦ ਅਸੀਂ ਜਿੱਥੇ ਇਹਨੇ ਇਹਦਾ ਕਾਂਡ ਹੋਇਆ ਹੈ, ਜਿੱਥੇ ਮੁੰਡੇ ਕੀ ਮਾਰਿਆ ਹੈ, ਉਹਦੇ ਬਾਅਦ ਅਸੀਂ ਉਹਦੇ ਅੱਗੇ ਦੀ ਫੋਟੋ ਕਢਾਈ ਹੈ। ਉੱਥੇ ਦਿਖਿਆ ਤੇ ਕੁੜੀ ਪਿੱਛੇ ਬੈਠੀ ਦੀ ਹੈ, ਨਰੇਸ਼ ਕੀ ਨੇ ਵਿੱਚ ਬਹਾ ਲੈਦਾ ਹੈ ਔਰ ਬਾਨੂ ਪ੍ਰਤਾਪ ਜਿਹੜਾ ਸਕੂਟੀ ਚਲਾ ਰਿਹਾ। ਜਿੱਲੇ ਗਏ ਨਾ ਅੱਗੇ ਜਾ ਕੇ, ਜਿੱਲੇ ਇੰਦੇ ਬੱਸ 'ਚ ਨਹੀਂ ਨਾ ਰਿਹਾ ਕਿ ਉਹ ਡੈ- ਇੱਕ ਜਿੰਦਾ ਇਨਸਾਨ ਲੈਣਾ ਕੁਝ ਹੋਰ ਹਿਸਾਬ ਹੁੰਦਾ ਤੇ ਜਿੱਲੇ ਮਰ ਗਿਆ ਤਾਂ ਇੱਕ ਸਕੂਟੀ ਉੱਪਰ ਲੈਣਾ, ਇੱਕ ਜਨਾਨੀ ਨੇ ਪਿੱਛੇ ਸੰਭਾਲਣਾ ਬੜਾ ਮੁਸ਼ਕਲ ਹੋ ਜਾਂਦਾ। ਇਹਨੇ ਕੀ ਕੀਤਾ ਕਿ ਫਿਰ ਇੱਕ ਈ ਰਿਕਸ਼ੇ ਵਾਲਾ ਆਇਆ ਥੱਲੋਂ, ਇਹਨੇ ਕਿਤੇ ਉਹ ਈ ਰਿਕਸ਼ੇ 'ਚ ਪਾਇਆ ਤੇ ਕੁੜੀ ਉਹਦੇ ਨਾਲ ਬੈਠ ਕੇ ਤੇ ਗਾਂਧੀ ਨਗਰ ਹਸਪੀਟਲ ਲੈ ਗਈ। ਤੇ ਇਹ ਸਾਡੇ ਪੂਰੀ ਰਿਕਾਰਡਾਂ ਰਿਕਾਰਡਿੰਗ ਹਨ ਭਾਨੂ ਪ੍ਰਤਾਪ ਦੀਆਂ ਵੀ, ਕੁੜੀ ਦੀਆਂ ਵੀ, ਸਾਰੀਆਂ। ਅਸੀਂ ਪੂਰੇ ਐਂਡ ਜਦ ਪੁ- ਪੁੱਜਦੇ ਆ, ਫਿਰ ਜਾ ਕੇ ਅਸੀਂ ਇਹ ਕੰਮ ਕੀਤਾ ਹੋਇਆ।
ਮਤਲਬ ਤੁਸੀਂ ਪਹਿਲੇ ਸੀਸੀਟੀਵੀ ਫੁਟੇਜ ਕਢਾਈ ਸਾਰੀ?
ਫੋਟੋ 'ਚ ਕਢਾ ਕੇ ਕੁ- ਉਹਦੇ ਕੁੜੀ ਦਾ ਜਿਹੜੀਆਂ ਗੱਲਾਂ, ਉਹ ਵੀ ਸਾਡੇ ਕੋਲ ਰਿਕਾਰਡ ਨੇ।
ਮੋਬਾਈਲ ਤੇ ਜਿਹੜੀ ਗੱਲ ਹੁੰਦੀ?
ਹਾਂ ਹਾਂ ਉਹ ਵੀ ਸਾਡੇ ਕੋਲ ਰਿਕਾਰਡ ਨੇ। ਭਾਨੂ ਪ੍ਰਤਾਪ ਜਿਹੜਾ ਅਸੀਂ ਪੁੱਛਦੇ ਸੀ ਉਹਨੂੰ, ਤਾਂ ਉਹਦੀ ਵੀ ਸਾਰੀਆਂ ਗੱਲਾਂ ਸਾਡੇ ਕੋਲ ਰਿਕਾਰਡ ਆ। ਅਸੀਂ ਪੂਰਾ ਰਿਕਾਰਡ ਰੱਖੇ ਦਾ ਹੈ। ਅਗਰ ਕੱਲ ਸਾਨੂੰ ਪੁਲਿਸ ਦੱਸੇਗੀ ਜਾਂ ਕੋਈ ਵੀ ਜਾਂ ਜੱਜ ਕੋਲ ਵੀ ਸਾਨੂੰ ਬੁਲਾਣਗੇ ਨਾ, ਅਸੀਂ ਉਹ ਪੂਰਾ ਰਿਕਾਰਡ ਪੈਨ ਡਰਾਈਵ ਬਣਾ ਕੇ ਸਾਰੀ ਜੱਜ ਨੂੰ ਵੀ ਦਿਖਾ ਦੇਵਾਂਗੇ, ਇਹ ਸਾਰੇ ਇਹ ਵਾਰਦਾਤਾਂ ਹੋਈਆਂ ਨੇ। ਫਿਰ ਲਾਸਟ ਵਿੱਚ ਅਸੀਂ ਇਹ ਸਾਰੇ ਰਿਕਾਰਡ ਇਕੱਠੇ ਕਰਕੇ ਫਿਰ ਮੈਨੂੰ ਪੂਰਾ ਸਾਨੂੰ ਯਕੀਨ ਹੋਇਆ ਕਿ ਇਹ ਜਿਹੜਾ ਮਰਡਰ ਕੀਤਾ ਦਾ, ਇਹਨੇ ਦੋ ਬੰਦੇ ਨੇ ਕੀਤਾ ਦਾ।
ਤੁਹਾਡੀ ਬੇਟੀ ਨੇ ਤੇ
ਮੇਰੀ ਸ਼ਾਲੂ ਦੇਵੀ ਨੇ ਔਰ ਬਾਨੂ ਪ੍ਰਤਾਪ ਨੇ।
ਇਹਨਾਂ ਦੋਨਾਂ ਨੇ ਮਾਰਿਆ?
ਇਹਨਾਂ ਦੋਨੋਂ ਨੇ ਮਾਰਿਆ ਦਾ ਸੀ। ਔਰ ਮੈਂ ਚਾਹੁੰਦਾ ਹਾਂ ਕਿ ਅਗਰ ਇਹਦੇ ਉੱਪਰ ਇਹ ਸਾਰਾ ਸਬੂਤ ਹੋ ਜਾਏਗਾ ਔਰ ਸਾਰਾ ਸਬੂਤ ਕਰਨਗੇ ਤੇ ਇਨ੍ਹੇਂ ਔਰ ਕੁਛ ਨਹੀਂ, ਫਾਂਸੀ ਨਹੀਂ ਹੋਣੀ ਚਾਹੀਦੀ ਹੈ। ਕਿਉਂ ਕਿ ਉਹ ਬੰਦਾ ਇੱਕਦਮ ਹੀ ਫਾਹ ਲਾਇਆ ਤਾਂ ਮਰੀ ਜਾਣਾ। ਇਹ ਜੇਲ੍ਹ 'ਚ ਸੜ ਸੜ ਕੇ ਮਰਨੇ ਚਾਹੀਦੇ, ਇਹ ਬਾਹਰ ਨਹੀਂ ਆਣੇ ਚਾਹੀਦੇ।
ਕੁੜੀ ਵਾਸਤੇ ਛੋਟੀ।
ਮੈਂ ਇਸ ਵਾਸਤੇ ਤੰਗ ਹੋ ਗਿਆ ਥਾ ਕਿ ਹਰ ਵਾਰ ਮੈਂ ਰੋਂਦਾ ਥਾ। ਹੁਣ ਮੇਰਾ ਇੰਨਾ ਰੋਣਾ ਨਹੀਂ ਆਉਂਦਾ। ਪਹਿਲੇ ਮੈਂ ਰੋਂਦਾ ਹਾਂ, ਕਿਉਂ ਕਿ ਕਾਤਲ ਬਾਹਰ ਘੁੰਮ ਰਿਹਾ ਥਾ ਤੇ ਮੇਰੇ ਜਵਾਈ ਦੀ ਝਾਲੀ ਧੁਖ ਰਹੀ ਥੀ। ਹੁਣ ਕਾਤਲ ਅੰਦਰ ਹੈ। ਹੁਣ ਮੇਰੇ ਜਵਾਈ ਦੇ ਆਤਮਾ ਨੂੰ ਵੀ ਸ਼ਾਂਤੀ ਹੈ ਤਾਂ ਮੈਨੂੰ ਵੀ ਸ਼ਾਂਤੀ ਹੋ ਗਈ ਦੀ ਹੈ। ਬੜੀ ਵਾਰ ਸਮਝਾਇਆ, ਸਮਝਾਇਆ ਵੀ ਅਸਾਂ ਕੁੜੀ ਨੂੰ, ਆਪਣੀ ਧੀ ਨੂੰ ਸਮਝਾਇਆ ਅਸਾਂ। ਪਹਿਲੇ ਆਪਣੀ ਧੀ ਨੂੰ ਸਮਝਾਉਂਦਾ ਹਾਂ ਮੈਂ। ਮੈਂ ਕਿਹਾ, ਬੇਟੇ, ਡਾਂਟਣਾ ਪਿਓ ਦਾ ਫਰਜ਼ ਹੈ, ਹਰ ਵਾਰ ਡਾਂਟਣਾ ਹੈ। ਮਗਰ ਇਹ ਥੋੜਾ ਮੈਨੂੰ ਪਤਾ ਹੈ ਕਿ ਇਹ ਚੱਕਰ ਬਣ ਗਿਆ ਦਾ। ਮੈਨੂੰ ਅੰਦਰ ਹੀ ਨਹੀਂ ਗੱਲ ਦਾ ਕੋਈ ਪਤਾ ਨਹੀਂ ਦਾ। ਮਗਰ ਜਦੋਂ ਉਹਦੇ ਆਪਸ 'ਚ ਕੋਈ ਥੋੜੀ ਬਹੁਤ ਇਆਂ ਬਹਿਸ ਬਜਾਸੀ ਹੁੰਦੀ ਸੀ ਨਾ, ਤੇ ਮੈਂ ਮੁੰਡੇ ਨੂੰ ਵੀ ਦਾੜਾ ਮਾਰਨਾ, ਕੁੜੀ ਨੂੰ ਵੀ ਦਾੜਾ ਮਾਰਨਾ ਤੇ ਉੱਠ ਕੇ ਰੇੜੀ ਲੈ ਕੇ ਨਿਕਲ ਜਾਣਾ। ਤੇ ਇਹ ਥੋੜਾ ਕਿ ਮੇਰੀ ਕੁੜੀ ਹੈ ਅੰਦਰ ਕਿਆ ਪ੍ਰੋਗਰਾਮ ਹੈ, ਪਤਾ ਹੀ ਨਹੀਂ ਨਾ ਚੱਲਿਆ।
ਕਿਉਂਕਿ ਮੁੰਡਾ ਪਹਿਲੇ ਕੋਈ ਨਸ਼ੇ ਨਹੀਂ ਕਰਦਾ, ਕੋਈ ਕੁਝ ਨਹੀਂ ਕਰਦਾ।
ਬਾਅਦ ਚੋਂ ਸ਼ਰਾਬ ਪੀਣਾ, ਦੁਖੀ ਹੋ ਗਿਆ ਦਾ ਹਨਾ।
ਹਾਂ, ਪਹਿਲੇ ਉਹ ਇੱਥੇ ਇੱਥੇ ਤਕਰੀਬਨ ਤਕਰੀਬਨ ਚੌਦਾਂ ਸਾਲ ਰਿਹਾ ਹੈ। ਚੌਦਾਂ ਸਾਲ ਦੇ ਵਿੱਚ ਉਹਨੇ ਛੇ ਮਹੀਨੇ ਹੀ ਉਹਨੇ ਸ਼ਰਾਬ ਪੀਤੀ ਹੈ ਉਹਨੇ।
ਛੇ ਮਹੀਨੇ।
ਪਹਿਲੇ ਸ਼ਰਾਬ ਨਹੀਂ ਪੀਂਦਾ।
ਸ਼ਰਾਬ ਉੱਪਰ ਉਹਨਾਂ ਦੀ ਆਪਣੀ
ਸ਼ਾਇਦ ਹੋ ਗਿਆ ਕਿ ਸ਼ਰਾਬ ਉੱਪਰੋਂ ਨਹੀਂ, ਉਹ ਦੁਖੀ ਹੋ ਗਿਆ ਥਾ, ਉਹਦੇ ਵਾਸਤੇ ਉਹ ਸ਼ਰਾਬ ਪੀਣਾ ਸ਼ੁਰੂ ਕਰ ਗਿਆ।
ਚਲੋ। ਹੋ ਸਕਦਾ।
ਹੋ ਸਕਦਾ ਮੈਨੂੰ ਪਤਾ ਚੱਲ ਚੱਲ ਗਿਆ ਤੁਹਾਨੂੰ।
ਸਾਨੂੰ ਦੱਸ ਦਿੰਦੇ, ਅਸੀਂ ਉਹਨਾਂ ਨੂੰ ਛੱਡ ਕੇ ਥੋੜੀ ਜਾਂਦੇ।
ਅਗਰ ਸਾਨੂੰ ਪਤਾ ਲੱਗਦਾ ਨਾ ਕਿ ਇਸੀ ਪਤਾ ਲੱਗ ਗਿਆ ਹੈ ਜਾਂ ਇਹਨਾਂ ਨੂੰ ਕੋਈ ਚੱਕਰ ਹੈ, ਤਾਂ ਅਸੀਂ ਥੋੜੇ ਛੱਡਦੇ ਇਹ। ਅਸੀਂ ਕੋਈ ਨਾ ਕੋਈ ਉਹਦਾ ਜ਼ਰੀਆ ਬਣਾਉਣਾ ਹਾਂ। ਮਰਨੇ ਮਰੋਣੇ ਤੋਂ ਥੋੜਾ ਇਤਨਾ ਦੂਰ ਇਤਨੀ ਗੱਲ ਬਣਾਣੀ, ਮਗਰ ਸਾਨੂੰ ਪਤਾ ਨਹੀਂ ਲੱਗਿਆ।
ਨੌਜਵਾਨ ਬੱਚਾ।
ਪੁਲਿਸ ਨੇ ਉਹਨੇ ਅਰੈਸਟ ਕੀਤਾ ਤਾਂ ਹੁਣ ਦੇਖੋ ਕੀ ਕਰਦੀ ਹੈ ਪੁਲਿਸ।